ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਦੁੱਧ ਤੋਂ ਦਹੀਂ। ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਮੋਟਾ ਫੁੱਟੀਦਾਰ ਜਿਹੜਾ ਦਹੀਂ ਬਣਾ ਕੇ ਤਿਆਰ ਕਰਾਂਗੇ। ਆਪਾਂ ਦਹੀਂ ਜਮਾਉਣ ਵਾਸਤੇ ਕੋਈ ਵੀ ਭਾਂਡਾ ਸਟੀਲ ਦਾ ਜਾਂ ਮਿੱਟੀ ਦਾ ਲੈ ਸਕਦੇ ਹਾਂ। ਬਰਸ਼ ਜਾਂ ਚਮਚ ਦੇ ਨਾਲ ਆਪਾਂ ਨੇ ਚੰਗੀ ਤਰ੍ਹਾਂ ਦਹੀਂ ਹੈ ਜਿਹੜਾ ਆਪਾਂ ਨੇ ਖੱਟਾ ਲਾਉਣਾ, ਉਹਨੂੰ ਆਪਣੇ ਭਾਂਡੇ ਦੇ ਵਿੱਚ ਦਸ ਮਿੰਟ ਪਹਿਲਾਂ ਜਿਹੜਾ ਆਪਾਂ ਨੇ ਲਾ ਦੇਣਾ। ਅਤੇ ਇੱਕ ਪਾਸੇ ਆਪਾਂ ਜਿਹੜਾ ਦੁੱਧ ਹੈ ਉਹਨੂੰ ਉਬਾਲ ਲੈਣਾ। ਦੇਖੋ, ਆਪਾਂ ਨੇ ਪੂਰੇ ਭਾਂਡੇ ਦੇ ਵਿੱਚ ਚੰਗੀ ਤਰ੍ਹਾਂ ਦਹੀਂ ਲਗਾਤਾ ਅਤੇ ਇਹਨੂੰ ਆਪਾਂ ਰੱਖਤਾ। ਹੁਣ ਆਪਾਂ ਇਹ ਸਾਡਾ ਜਿਹੜਾ ਦੁੱਧ ਸੀ ਇਹਨੂੰ ਉਬਾਲੀ ਦਿੱਤੀ ਹੋਈ ਹੈ ਅਤੇ ਹੁਣ ਆਪਾਂ ਇਹਨੂੰ ਜਮਾਉਣਾ ਹੈ। ਜਮਾਉਣ ਵਾਸਤੇ ਆਪਾਂ ਇਹਨੂੰ ਖੱਟਾ ਲਾਉਣ ਵਾਸਤੇ ਇਹਨੂੰ ਪਹਿਲਾਂ ਆਪਾਂ ਇੱਕ ਵਾਰੀ ਚੰਗੀ ਤਰ੍ਹਾਂ ਉਬਾਲਾਂਗੇ। ਦੇਖੋ, ਆਪਾਂ ਹੁਣ ਗੈਸ 'ਤੇ ਦੁੱਧ ਨੂੰ ਧਰਿਆ, ਪਹਿਲਾਂ ਆਪਾਂ ਇਹਨੂੰ ਉਬਾਲਾਂਗੇ। ਉਬਾਲ ਕੇ ਫਿਰ ਆਪਾਂ ਇਹਨੂੰ ਪੰਜ ਮਿੰਟ ਕਾੜਾਂਗੇ। ਜਿਸ ਤਰ੍ਹਾਂ ਆਪਾਂ ਖੋਏ ਨੂੰ ਕੱਢਦੇ ਹਾਂ, ਇਸ ਤਰ੍ਹਾਂ ਆਪਾਂ ਨੇ ਦੁੱਧ ਨੂੰ ਚੰਗੀ ਤਰ੍ਹਾਂ ਕਾੜ ਲੈਣਾ, ਕਿਉਂਕਿ ਜਿਹੜਾ ਦੁੱਧ ਆ ਉਹ ਜੇ ਦੁੱਧ ਸਹੀ ਹੈ ਤਾਂ ਸਾਡਾ ਦਹੀਂ ਹੈ ਜਿਹੜਾ ਵਧੀਆ ਜੰਮੂਗਾ। ਜੇ ਸਾਡਾ ਦੁੱਧ ਪਤਲਾ ਹੈ ਤਾਂ ਜਿਹੜਾ ਦਹੀਂ ਉਹ ਵੀ ਬਣ ਕੇ ਪਤਲਾ ਹੀ ਤਿਆਰ ਹੁੰਦਾ। ਇਸ ਕਰਕੇ ਜਿਹੜਾ ਦਹੀਂ ਹੈ ਉਹਨੂੰ ਜਮਾਉਣ ਵਾਸਤੇ ਜਿਹੜਾ ਦੁੱਧ ਆਪਾਂ ਲੈਣਾ, ਉਹਨੂੰ ਆਪਾਂ ਨੇ ਦਸ ਮਿੰਟ ਕਾੜਨਾ ਹੈ। ਜਦੋਂ ਦੁੱਧ ਹਲਕਾ ਜਿਹਾ ਗਾੜਾ ਹੋ ਜਾਊਗਾ, ਫਿਰ ਆਪਾਂ ਨੇ ਉਹਨੂੰ ਠੰਡਾ ਕਰਨਾ। ਦੇਖੋ, ਹੁਣ ਆਪਾਂ ਨੂੰ ਪੰਜ ਮਿੰਟ ਹੋ ਗਏ ਦੁੱਧ ਧਰੇ ਨੂੰ। ਦੁੱਧ ਸਾਡਾ ਜਿਹੜਾ ਪੂਰੀ ਤਰ੍ਹਾਂ ਕੜ ਰਿਹਾ। ਗਰਮੀ ਦੇ ਵਿੱਚ ਜਿਹੜਾ ਦਹੀਂ ਆ ਬਹੁਤ ਆਸਾਨ ਢੰਗ ਦੇ ਨਾਲ ਆਪਾਂ ਸਿੰਪਲ ਇਸ ਤਰ੍ਹਾਂ ਹੀ ਜਮਾ ਦਿੰਦੇ ਹਾਂ, ਉਹ ਵੀ ਜੰਮ ਜਾਂਦਾ। ਪਰ ਸਰਦੀ ਦੇ ਵਿੱਚ ਇਹਨੂੰ ਥੋੜ੍ਹੀ ਜਿਹੀ ਜਿਹੜੀ ਆਪਾਂ ਗਰਮੈਸ਼ ਦੇ ਵਿੱਚ ਰੱਖੀਏ ਤਾਂ ਇਹ ਜਿਹੜਾ ਬਹੁਤ ਹੀ ਜ਼ਿਆਦਾ ਵਧੀਆ ਸਾਡਾ ਦਹੀਂ ਬਣ ਕੇ ਤਿਆਰ ਹੁੰਦਾ। ਹਾਂਜੀ, ਦੁੱਧ ਕੜ ਗਿਆ। ਹੁਣ ਆਪਾਂ ਇਹਨੂੰ ਹਲਕਾ ਜਿਹਾ ਗਾੜਾ ਵੀ ਹੋ ਗਿਆ। ਹੁਣ ਆਪਾਂ ਇਹਨੂੰ ਇੱਕ ਭਾਂਡ ਖੁੱਲ੍ਹੇ ਭਾਂਡੇ ਦੇ ਵਿੱਚ ਪਾ ਲਿਆ। ਹੁਣ ਆਪਾਂ ਦੁੱਧ ਨੂੰ ਕਰਾਂਗੇ ਹਲਕਾ ਜਿਹਾ ਠੰਡਾ। ਬਹੁਤ ਜ਼ਿਆਦਾ ਦੁੱਧ ਗਰਮ ਵੀ ਨਹੀਂ ਹੋਣਾ ਚਾਹੀਦਾ ਅਤੇ ਬਹੁਤ ਜ਼ਿਆਦਾ ਠੰਡਾ ਵੀ ਨਹੀਂ ਹੋਣਾ ਚਾਹੀਦਾ। ਨੋਰਮਲ ਜਿਹਾ ਜਿਹੜਾ ਦੁੱਧ ਸਾਡਾ ਟੈਂਪਰੇਚਰ ਜਿਹੜਾ ਇਹਦਾ ਹੋਣਾ ਚਾਹੀਦਾ। ਫਿਰ ਜਿਹੜਾ ਇਹ ਸਾਡਾ ਦਹੀਂ ਹੈ ਉਹ ਬਣ ਕੇ ਬਹੁਤ ਹੀ ਵਧੀਆ ਤਿਆਰ ਹੁੰਦਾ। ਜੇ ਆਪਾਂ ਤੇਜ਼ ਗਰਮ ਨੂੰ ਦੁੱਧ ਜਾਗ ਨੂੰ ਜਾਗ ਲਾਉਂਦੇ ਹਾਂ ਸਰਦੀ ਦੇ ਵਿੱਚ, ਜਾਂ ਤਾਂ ਜੰਮਦਾ ਹੀ ਨਹੀਂ, ਜੇ ਜੰਮਦਾ ਤਾਂ ਬਹੁਤ ਜ਼ਿਆਦਾ ਖੱਟਾ ਹੋ ਜਾਂਦਾ। ਤੇਜ਼ ਦੁੱਧ ਨੂੰ ਜੇ ਆਪਾਂ ਜਾਗ ਲਾਉਂਦੇ ਹਾਂ, ਉਹਦੇ ਨਾਲੋਂ ਆਪਾਂ ਜੇ ਇਹਨੂੰ ਥੋੜ੍ਹਾ ਜਿਹਾ ਠੰਡਾ ਕਰਕੇ ਜਾਗ ਲਾਈਏ ਤਾਂ ਇਹ ਦਹੀਂ ਜਿਹੜਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ। ਅਤੇ ਇੱਕ ਚਮਚ ਜਿਹੜਾ ਆਪਾਂ ਦੁੱਧ ਵਿੱਚ ਪਾਵਾਂਗੇ ਦਹੀਂ ਦਾ, ਇੱਕ ਚਮਚ ਆਪਾਂ ਨੇ ਭਾਂਡੇ ਦੇ ਵਿੱਚ ਲਾਇਆ ਅਤੇ ਇੱਕ ਚਮਚ ਜਿਹੜਾ ਆਪਾਂ ਪੂਰੀ ਤਰ੍ਹਾਂ ਦੁੱਧ ਦੇ ਵਿੱਚ ਮਿਕਸ ਕਰ ਦੇਣਾ।
ਬਹੁਤ ਆਸਾਨ ਤਰੀਕਾ, ਆਪਾਂ ਬਹੁਤ ਆਸਾਨ ਤਰੀਕੇ ਦੇ ਨਾਲ ਹੀ ਇਹ ਜਿਹੜਾ ਦਹੀਂ ਬਣਾ ਕੇ ਤਿਆਰ ਕਰਾਂਗੇ। ਹੁਣ ਆਪਾਂ ਨੇ ਦੁੱਧ ਨੂੰ ਦੇਖੋ ਇਸ ਤਰ੍ਹਾਂ ਕਿਸੇ ਵੀ ਭਾਂਡੇ ਦੇ ਨਾਲ, ਕੌਲੀ ਨਾਲ, ਕੱਪ ਦੇ ਨਾਲ ਫੈਂਟ ਦੇਣਾ। ਦੁੱਧ ਨੂੰ ਚੰਗੀ ਤਰ੍ਹਾਂ ਫੈਂਟ ਦੇਣਾ, ਦੁੱਧ ਤੇ ਜਿਹੜਾ ਦਹੀਂ ਆ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਹੁਣ ਆਪਾਂ ਨੇ ਇਹਨੂੰ ਦੋ ਮਿੰਟ ਚੰਗੀ ਤਰ੍ਹਾਂ ਫੈਂਟ ਲਿਆ। ਬਹੁਤ ਆਸਾਨ ਤਰੀਕਾ ਹੈ ਅਤੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਆਪਾਂ ਇਹਨੂੰ ਜਮਾ ਸਕਦੇ ਹਾਂ। ਇਹਦੇ ਵਿੱਚ ਆਪਾਂ ਨੂੰ ਹੋਰ ਕੋਈ ਚੀਜ਼ ਪਾਉਣ ਦੀ ਲੋੜ ਨਹੀਂ। ਹੁਣ ਦੁੱਧ ਹੈ ਜਿਹੜਾ ਸਾਡਾ ਉਹ ਪੂਰੀ ਤਰ੍ਹਾਂ ਤਿਆਰ ਹੈ, ਜਿਸ ਤਰ੍ਹਾਂ ਦਾ ਆਪਾਂ ਨੇ ਜਮਾਉਣਾ। ਅਤੇ ਹੁਣ ਆਪਾਂ ਇਹਨੂੰ ਜਿਹੜੇ ਭਾਂਡੇ ਦੇ ਵਿੱਚ ਦਹੀਂ ਲਾਇਆ, ਜਿਹਦੇ ਵਿੱਚ ਆਪਾਂ ਨੇ ਇਹਨੂੰ ਜਮਾਉਣਾ, ਹੁਣ ਆਪਾਂ ਨੇ ਇਹ ਦੁੱਧ ਉਹਦੇ ਵਿੱਚ ਪਾ ਦਿੱਤਾ। ਹੁਣ ਆਪਾਂ ਇਹਨੂੰ ਢੱਕਣ ਜਾਂ ਕਿਸੇ ਵੀ ਪਲੇਟ ਦੇ ਨਾਲ ਆਪਾਂ ਢੱਕ ਦੇਣਾ। ਹੁਣ ਆਪਾਂ ਇੱਕ ਛੋਟਾ ਜਿਹਾ ਗਰਮ ਕੱਪੜਾ ਲਿਆ, ਉਹਦੇ ਵਿੱਚ ਆਪਾਂ ਨੇ ਇਹਨੂੰ ਰੱਖ ਕੇ ਅਤੇ ਉੱਪਰ 'ਤੇ ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਢੱਕ ਦੇਣਾ, ਕਿਉਂਕਿ ਜਾਂ ਤਾਂ ਆਪਾਂ ਇਹਨੂੰ ਗਰਮ ਕੋਸੇ ਪਾਣੀ ਵਿੱਚ ਵੀ ਰੱਖ ਸਕਦੇ ਹਾਂ, ਆਪਾਂ ਇਹਨੂੰ ਇਸ ਤਰ੍ਹਾਂ ਢੱਕ ਕੇ ਵੀ ਰੱਖ ਸਕਦੇ ਹਾਂ। ਹਾਂਜੀ, ਹੁਣ ਆਪਾਂ ਦੇਖਦੇ ਹਾਂ ਦੂਜੇ ਦਿਨ ਕਿ ਦਹੀਂ ਹੈ ਜਿਹੜਾ ਸਾਡਾ ਉਹ ਕਿਸ ਤਰ੍ਹਾਂ ਦਾ ਜੰਮ ਕੇ ਤਿਆਰ ਹੋਇਆ। ਦੇਖੋ ਦਹੀਂ ਦੇਖੋ ਬਿਲਕੁਲ ਟਿੱਕ ਵਰਗਾ ਜਿਹੜਾ ਸਾਡਾ ਦਹੀਂ ਆ, ਉਹ ਮੋਟੀਆਂ ਫੁੱਟੀਆਂ ਵਾਲਾ ਜਿਹੜਾ ਦਹੀਂ ਸਾਡਾ ਬਣ ਕੇ ਤਿਆਰ ਹੋ ਗਿਆ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਹੁਣ ਦੇਖੋ ਆਪਾਂ ਕੌਲੀ 'ਚ ਪਾ ਕੇ ਦਿਖਾਉਂਦੇ ਕਿੱਡੀਆਂ ਮੋਟੀਆਂ ਮੋਟੀਆਂ ਫੁੱਟੀਆਂ ਵਾਲਾ ਜਿਹੜਾ ਸਾਡਾ ਸਰਦੀ ਦੇ ਵਿੱਚ ਦਹੀਂ ਜਿਹੜਾ ਜੰਮ ਕੇ ਤਿਆਰ ਹੋਇਆ। ਦੁੱਧ ਨੂੰ ਕਾੜ੍ਹਨਾ ਬਹੁਤ ਜ਼ਰੂਰੀ ਹੈ, ਚਾਹੇ ਸਰਦੀ ਚਾਹੇ ਗਰਮੀ ਹੈ, ਅਤੇ ਜਿਸ ਤਰ੍ਹਾਂ ਦਾ ਦੁੱਧ ਹੋਊਗਾ ਉਸੇ ਤਰ੍ਹਾਂ ਦਾ ਜਿਹੜਾ ਸਾਡਾ ਦਹੀਂ ਬਣ ਕੇ ਤਿਆਰ ਹੋਊਗਾ। ਦੇਖੋ ਕਿੰਨਾ ਵਧੀਆ ਸਾਡਾ ਦਹੀਂ ਜਿਹੜਾ ਤਾਂ ਬਣ ਕੇ ਤਿਆਰ ਹੋ ਗਿਆ। ਆਪਾਂ ਇਹਨੂੰ ਚੰਗੀ ਤਰ੍ਹਾਂ ਚਮਚ ਦੇ ਨਾਲ ਹਿਲਾ ਲਿਆ। ਬਹੁਤ ਹੀ ਸਵਾਦ ਇਹ ਜਿਹੜਾ ਸਾਡਾ ਦਹੀਂ ਬਣ ਕੇ ਤਿਆਰ ਹੋਊਗਾ। ਹੁਣ ਆਪਾਂ ਇਹਨੂੰ ਢੱਕ ਦਿੰਦੇ ਅਤੇ ਹੁਣ ਆਪਾਂ ਇਹਦਾ ਕਰਦੇ ਹਾਂ ਮਸ ਇਹਦੇ ਵਿੱਚ ਪਾਉਣੇ ਮਸਾਲੇ। ਇਹਨੂੰ ਦਹੀਂ ਨੂੰ ਆਪਾਂ ਹੋਰ ਵੀ ਖਾਣ ਵਾਸਤੇ ਜਿਹੜਾ ਚਟਪਟਾ ਬਣਾ ਕੇ ਤਿਆਰ ਕਰਾਂਗੇ। ਕਾਲੀ ਮਿਰਚ ਪਾਊਡਰ, ਨਮਕ, ਗਰਮ ਮਸਾਲਾ ਅਤੇ ਜੀਰਾ ਭੁੰਨਿਆ ਹੋਇਆ ਪਾਊਡਰ, ਉਹ ਆਪਾਂ ਨੇ ਅੱਧਾ ਅੱਧਾ ਚਮਚ ਜਿਹੜਾ ਲੈਣਾ। ਹੁਣ ਆਪਾਂ ਮਧਾਣੀ ਦੇ ਨਾਲ ਚੰਗੀ ਤਰ੍ਹਾਂ ਦਹੀਂ ਨੂੰ ਚੰਗੀ ਤਰ੍ਹਾਂ ਆਪਾਂ ਨੇ ਫੈਂਟ ਲੈਣਾ। ਜਿਹੜੀ ਇਹਦੀਆਂ ਫੁੱਟੀਆਂ ਆਪਾਂ ਨੇ ਖਤਮ ਕਰ ਦੇਣੀਆਂ ਅਤੇ ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਮਧਾਣੀ ਦੇ ਨਾਲ। ਮਧਾਣੀ ਆਪਾਂ ਕੋਈ ਵੀ ਲੈ ਸਕਦੇ ਹਾਂ। ਦੇਖੋ ਹੁਣ ਜਿਹੜਾ ਸਾਡਾ ਦਹੀਂ ਆ ਉਹ ਪੂਰੀ ਤਰ੍ਹਾਂ ਇੱਕ ਪੇਸਟ ਦੀ ਤਰ੍ਹਾਂ ਬਣ ਕੇ ਤਿਆਰ ਹੋ ਗਿਆ।
ਦੇਖੋ ਕਿੰਨਾ ਵਧੀਆ ਸਾਡਾ ਮਿੱਠਾ ਦਹੀਂ ਇਹ ਬਣ ਕੇ ਤਿਆਰ ਹੋਇਆ। ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਨੇ ਉਹਨੂੰ ਬਣਾਇਆ। ਕਾਲੀ ਮਿਰਚ, ਗਰਮ ਮਸਾਲਾ, ਭੁੰਨਿਆ ਹੋਇਆ ਜੀਰਾ ਅੱਧਾ ਅੱਧਾ ਚਮਚ ਆਪਾਂ ਨੇ ਇਹ ਪਾ ਲਿਆ ਅਤੇ ਨਾਲ ਪਾਇਆ ਆਪਾਂ ਨੇ ਨਮਕ, ਕੱਟਿਆ ਹੋਇਆ ਬਰੀਕ ਧਨੀਆ। ਇਹ ਸਮਾਨ ਜਿਹੜੇ ਆਪਾਂ ਮਸਾਲੇ ਦਹੀਂ ਦੇ ਵਿੱਚ ਪਾ ਤੇ ਅਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਦੇਣਾ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਜ਼ਰੂਰ ਪਸੰਦ ਆਊਗੀ। ਜੇ ਪਸੰਦ ਆਈ ਤਾਂ ਲਾਈਕ ਜ਼ਰੂਰ ਕਰਿਆ ਕਰੋ। ਅਤੇ ਦੇਖੋ ਜਿਹੜਾ ਸਾਡਾ ਦਹੀਂ ਆ ਉਹ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਇਆ ਅਤੇ ਬਿਲਕੁਲ ਮਿੱਠਾ ਦਹੀਂ ਆਪਣਾ ਇਹ ਤਿਆਰ ਹੋਇਆ ਅਤੇ ਬਹੁਤ ਆਸਾਨ ਤਰੀਕੇ ਦੇ ਨਾਲ ਆਪਾਂ ਨੇ ਇਹ ਤਿਆਰ ਕਰ ਲਿਆ। ਅਤੇ ਮੇਰੀ ਵੀਡੀਓ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।